ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮਾਂ ਦੀ ਚੁੰਨੀ ਤੇ ਚਾਰ ਕੁ ਲਾਈਨਾਂ ਲੈ ਕੇ ਪੇਸ਼ ਹੋਇਆ ਜੀ, ਜੇ ਚੰਗੀਆਂ ਲੱਗੀਆਂ ਤਾਂ ਸ਼ੇਅਰ ਜ਼ਰੂਰ ਕਰਿਓ ਜੀ। ਉਹ ਹੁੰਦਾ ਸੀ ਮੈਂ ਛੋਟਾ ਜਦੋਂ ਰੋਣ ਲੱਗ ਜਾਂਦਾ ਸੀ ਤੇ ਬਣਦੀ ਸੀ ਪੀਂਘਾਂ ਉਦੋਂ ਚੁੰਨੀ ਮੇਰੀ ਮਾਂ ਦੀ। ਮੈਂ ਕਰਦਾ ਸੀ ਚੌੜ, ਮੇਰਾ ਬਾਪੂ ਮੈਨੂੰ ਕੁੱਟਦਾ ਸੀ, ਕਰਦੀ ਸੀ ਸਾਫ਼ ਹੰਝੂ ਚੁੰਨੀ ਮੇਰੀ ਮਾਂ ਦੀ। ਉਹ ਖੇਡਦਿਆਂ ਖੇਡਦਿਆਂ ਚੋਟ ਲੱਗ ਜਾਣੀ ਮੇਰੇ, ਬਣਦੀ ਸੀ ਪੱਟੀ ਉਦੋਂ ਚੁੰਨੀ ਮੇਰੀ ਮਾਂ ਦੀ। ਉਹ ਸੌਣ ਲੱਗੇ ਰਾਤ ਨੂੰ ਜੇ ਲੱਗਦੀ ਸੀ ਗਰਮੀ, ਉਹ ਸੌਣ ਲੱਗੇ ਰਾਤ ਨੂੰ ਜੇ ਲੱਗਦੀ ਸੀ ਗਰਮੀ ਤੇ ਗਿੱਲੀ ਕਰ ਬਣਦੀ ਸੀ ਏਸੀ ਚੁੰਨੀ ਮਾਂ ਦੀ। ਉਹ ਗਰਮੀਆਂ ਵਿੱਚ ਬਈ ਸਕੂਲੋਂ ਘਰੇ ਆਉਂਦੇ ਸੀ ਤੇ ਪੂੰਝਦੀ ਸੀ ਮੁੜਕਾ ਉਹ ਚੁੰਨੀ ਮੇਰੀ ਮਾਂ ਦੀ। ਉਹ ਨਿੱਕੇ ਨਿੱਕੇ ਹੁੰਦੇ ਜਦੋਂ ਮੀਂਹ ਵਿੱਚ ਨਹਾਉਂਦੇ ਸੀ ਤੇ ਪੂੰਝਦੀ ਸੀ ਪਿੰਡਾ ਉਦੋਂ ਚੁੰਨੀ ਮੇਰੀ ਮਾਂ ਦੀ। ਉਹ ਨਿੱਕੇ ਹੁੰਦਿਆਂ ਨੂੰ ਜਦੋਂ ਲੱਗਦਾ ਜ਼ੁਕਾਮ ਸੀ, ਉਹ ਨਿੱਕੇ ਹੁੰਦਿਆਂ ਨੂੰ ਜਦੋਂ ਲੱਗਦਾ ਜ਼ੁਕਾਮ ਸੀ ਤੇ ਪੂੰਝਦੀ ਸੀ ਨੱਕ ਉਦੋਂ ਚੁੰਨੀ ਮੇਰੀ ਮਾਂ ਦੀ। ਉਹ ਜਿਹਨੇ ਮੇਰੇ ਮਾਰੇ ਸੱਚੀ ਇੰਨੇ ਦੁੱਖ ਝੱਲੇ ਨੇ, ਉਹ ਜਿਹਨੇ ਮੇਰੇ ਮਾਰੇ ਸੱਚੀ ਇੰਨੇ ਦੁੱਖ ਝੱਲੇ ਨੇ, ਓਏ ਸਾਂਭ ਸਾਂਭ ਰੱਖੂ sabba ਚੁੰਨੀ ਉਸ ਮਾਂ ਦੀ। ਉਹ ਮੇਰਾ ਕੀ ਆ ਰੱਬਾ ਭਾਵੇਂ ਅੱਜ ਮਰ ਜਾਵਾਂ ਮੈਂ, ਉਹ ਮੇਰਾ ਕੀ ਆ ਰੱਬਾ ਭਾਵੇਂ ਅੱਜ ਮਰ ਜਾਵਾਂ ਮੈਂ, ਓਏ ਇਹੀ ਅਰਦਾਸ ਕਿ ਉਮਰ ਵਧੇ ਮਾਂ ਦੀ, ਓਏ ਇਹੀ ਅਰਦਾਸ ਕਿ ਉਮਰ ਵਧੇ ਮਾਂ ਦੀ। Thank you.